ਇਸ ਕੈਨੇਡਾ ਟੀਵੀ ਦੇ ਨਾਲ ਜੁੜੇ ਹੋ ਤੇ ਮੈਂ ਹਰਪਿੰਦਰ ਸਿੰਘ ਸੰਸੋਆ। ਤਰਨਤਾਰਨ ਹਲਕੇ ਦੀ ਜਿਮਨੀ ਚੋਣ ਹੋਣ ਜਾ ਰਹੀ ਹੈ ਤੇ ਵੱਖ-ਵੱਖ ਪਾਰਟੀਆਂ ਦੇ ਵੱਲੋਂ ਚੋਣ ਪ੍ਰਚਾਰ ਕੀਤਾ ਜਾ ਰਿਹਾ ਹੈ। ਵੱਖ-ਵੱਖ ਇਲਾਕੇ, ਆਪਣੇ ਇਲਾਕੇ ਦੇ ਵਿੱਚ ਜਾ ਕੇ ਅਸੀਂ ਲੋਕ ਰਾਏ ਲੈਂਦੇ ਹਾਂ, ਕਿਹੋ ਜਿਹੀ ਸਿਆਸੀ ਹਵਾ ਚੱਲਦੀ ਹੈ।
ਹਵਾ ਤੇ ਇਹੋ ਹੀ, ਹਵਾ ਤੇ ਬਹੁਤ ਜ਼ਿਆਦਾ ਇਹਨਾਂ ਦੀ ਉੱਚੀ ਆਮ ਆਦਮੀ, ਪਰ ਇਹਨਾਂ ਦੇ ਥੱਲੇ ਕਰਤਾ ਕੰਮ।
ਅੱਛਾ।
ਕਿਉਂ ਨਸ਼ੇ ਦੀ ਮਾਸਾ ਰੋਕ ਨਹੀਂ ਪਾਈ।
ਅੱਛਾ।
ਨਸ਼ੇ ਦੀ ਰੋਕ ਹੋ ਜੇ ਤੇ ਸਾਰਾ ਕੰਮ ਹੀ ਬੱਲੇ ਬੱਲੇ ਆ।
ਪਾਉਣੀ ਵੋਟ ਐਰਕਾਂ ਦੀ?
ਅਸੀਂ ਚੰਨੀ ਸਰਦਾਰ ਸਾਹਿਬ ਨੂੰ ਪਾਉਣੀ ਜੇ।
ਚੰਨੀ ਸਰਦਾਰ ਨੂੰ?
ਹਾਂਜੀ।
ਕਿਉਂ?
ਕਿਉਂ, ਸਾਡਾ ਮਜ਼ਹਬੀ ਭਰਾ ਵਾ, ਕਾਂਗਰਸੀ ਸੀ, ਮੁੱਢ ਤੋਂ ਤੁਰੇ ਆਉਂਦੇ ਆ।
ਅੱਛਾ।
ਉਹਨੂੰ ਪਾਉਣੇ ਆ।
ਮਨ ਤੇ ਇਹੋ ਹੀ ਚੱਲਣ ਡਿਆ ਵੀ ਸਾਡੀ ਸਰਕਾਰ ਬਣੇ ਕਾਂਗਰਸ ਦੀ ਤੇ ਸਾਨੂੰ ਗਰੀਬਾਂ ਨੂੰ ਫਾਇਦਾ, ਨਹੀਂ ਤੇ ਇਹਨਾਂ ਦਾ ਕੋਈ ਫਾਇਦਾ ਨਹੀਂ ਸਾਨੂੰ। ਸਾਡਾ ਬਾਬੇ ਜੀਵਨ ਸਿੰਘ ਦਾ ਗੁਰਦੁਆਰਾ ਬਣਾਇਆ, ਉਹ ਕਾਂਗਰਸ ਨੇ ਸਾਨੂੰ ਰੁਪਈਆ 2 ਲੱਖ ਦਿੱਤਾ। ਅਸੀਂ ਉਦੋਂ ਵੀ ਬਣਾਇਆ ਜੀ। ਉਦੋਂ ਸਾਡਾ ਗੁਰਦੁਆਰਾ ਬਣ ਗਿਆ, ਮੱਥਾ ਟੇਕਦੇ ਆ, 100-150 ਬੰਦਾ ਅਸੀਂ ਜਾਂਦੇ ਆ, ਸੰਗਰਾਂਦ ਮਨਾਉਂਦੇ ਆ, ਮੱਸਿਆ ਮਨਾਉਂਦੇ ਆ। ਜੇ ਸਾਡੀਆਂ ਮੜ੍ਹੀਆਂ ਸੀ, ਉਹ ਵੀ ਸਾਡਾ ਜ਼ਬਤ ਹੋ ਚੱਲਿਆ ਸੀ ਕਿੱਲਾ, ਤੇ ਉਹ ਕਿੱਲੇ 'ਚ ਵੀ ਉਹਨਾਂ 2 ਮਤਲਬ ਲੱਖ ਰੁਪਈਆ ਦਿੱਤਾ। ਇੱਕ ਪਹਿਲੋਂ ਬਣਾਇਆ ਬਰਾਂਡਾ, ਇੱਕ ਬਾਅਦ 'ਚ ਬਣਾਇਆ। ਉਹ ਵੀ ਸਾਨੂੰ ਸਰਕਾਰ ਨੇ, ਸਾਨੂੰ ਹੋਰ ਕਿਸੇ ਪਾਰਟੀ ਨੇ ਦਵਾਨੀ ਨਹੀਂ ਦਿੱਤੀ।
ਭਾਜੀ, ਹਲੇ ਕਹਿ ਨਹੀਂ ਕੁਛ ਸਕਦੇ ਤੁਹਾਨੂੰ।
ਉਂਝ ਜ਼ੋਰ ਕਿਹਦਾ ਲੱਗਦਾ? ਹਵਾ ਕਿਹੋ ਜਿਹੀ ਚੱਲਦੀ ਪਈ?
ਹਵਾ ਦਾ ਇਸ ਵਕਤ ਤੇ ਭਾਜੀ ਇੱਕੋ ਜਿਹੀ ਧੇਰੀ ਆ ਸਾਰੇ ਬੰਨੇ ਜੀ। ਕੋਈ ਕਹਿ ਨਹੀਂ ਸਕਦੇ ਵੀ ਜੇ ਆਪਾਂ ਵੀ ਕਹਿ ਦਈਏ ਵੀ ਇਹ ਅਕਾਲੀ ਦਲ ਜੀ ਜਾਂ ਝਾੜੂ ਵਾਲੇ ਆ ਜਾਂ ਕਾਂਗਰਸ ਆ। ਤਿੰਨਾਂ ਦੇ ਸਾਰਿਆਂ ਦੇ
ਟੱਕਰ ਕਿਹਦੀ ਲੱਗਦੀ ਹੈ? ਟੱਕਰ ਕਿਹਦੀ ਲੱਗਦੀ?
ਟੱਕਰ ਤਾਂ ਫਿਲਹਾਲ ਤੇ ਮੈਨੂੰ ਅਕਾਲੀ ਦਲ ਤੇ ਝਾੜੂ ਦੀ ਜ਼ਿਆਦਾ ਲੱਗਦੀ ਪਈ ਹੈ।
ਦੋਵੇਂ ਟੱਕਰ ਹੋਊਗੀ। ਤੇ ਆਜ਼ਾਦ ਉਮੀਦਵਾਰ ਵੀ ਖੜੇ ਆ, ਜਿੱਦਾਂ ਹਰਵਿੰਦਰ ਕੌਰ ਉਸਮਾ ਵੀ ਖੜੀ ਆ ਆਜ਼ਾਦ ਉਮੀਦਵਾਰ, ਉਹਨਾਂ ਦੀ ਵੀ ਕਿਤੇ ਹੈ ਕਿਤੇ ਦੌੜ ਕਿਤੇ ਲੱਗਦੀ ਕਿਤੇ?
ਨਹੀਂ, ਮੁਸ਼ਕਲ ਜਿਹੀ ਹੈ ਭਾਈ।
ਉਮਰ ਹੈਗੀ ਆ 23।
23 ਸਾਲ?
ਹਾਂਜੀ।
ਤੇ ਫਿਰ ਕਿਹਨੂੰ ਐਰਕਾਂ ਵੋਟ ਪਾਉਣੀ ਆਪਾਂ?
ਤਾਂ ਵੋਟ ਜਿਹਨੂੰ ਆਖੋ ਪਾ ਦਾਂਗੇ, ਦੇਂਦੇ ਤੇ ਕੋਈ ਵੀ ਨਹੀਂ ਕੁਝ ਵੀ।
ਤੁਹਾਡਾ ਕੀ ਮਨ ਬਣਿਆ?
ਮਨ ਜਿਹਨੂੰ ਆਖੋਗੇ ਪਾ ਦਾਂਗੇ, ਤੁਹਾਡੀ ਮਰਜ਼ੀ ਆ।
ਤੁਹਾਡਾ ਕੀ ਮਨ ਹੈ ਚਲੋ ਦੇਣ ਲੈਣ ਦੀ ਬਾਅਦ ਦੀ ਗੱਲ, ਹਵਾ ਕਿਹੋ ਜਿਹੀ ਆ ਤੇ ਲੋਕਾਂ ਨੇ ਕਿਹੜੀ ਪਾਰਟੀ ਵੱਲ ਜ਼ਿਆਦਾ ਜ਼ੋਰ ਲੱਗਦਾ?
ਦੇਣਾ ਨਹੀਂ ਨਾ ਕੁਝ ਵੀ। ਆਹ ਜਿਹੜੇ ਅਕਾਲੀਆਂ ਵਾਲੇ ਉਹ ਝਾੜੂ ਵੱਲ ਹੋ ਗਏ ਆ ਤੇ ਜਿਹੜੇ ਝਾੜੂ ਵਾਲੇ ਉਹ ਕਾਂਗਰਸ ਵੱਲ ਹੋ ਗਏ ਆ। ਪਤਾ ਇਹਨਾਂ ਦੋਵਾਂ ਦਾ ਨਹੀਂ ਕੋਈ।
ਪਲਟੀ ਵੱਜ ਗਈ ਆ?
ਪਲਟੀ ਵੱਜ ਗਈ ਜੀ।
ਬੱਲੇ ਜੀ।
ਹਾਂਜੀ, ਪਲਟੀ ਵੱਜ ਗਈ।
ਪਸੰਦ ਕਰਦੇ ਆ ਜ਼ਿਆਦਾ ਲੋਕ ਕਿਹੜੀ ਪਾਰਟੀ ਨੂੰ?
ਇਸ ਵਕਤ ਸਾਰੇ ਤੁਰੇ ਫਿਰਦੇ ਆ ਤੇ ਕਾਂਗਰਸ ਨੂੰ ਪਾ ਦਾਂਗੇ ਜੇ।
ਹੁਣ ਕਈ ਸਾਰਿਆਂ ਨੂੰ ਜਾਂਦੇ ਆ, ਕਈ ਸਾਰਿਆਂ ਨੂੰ ਜਾਂਦੇ ਆ। ਹੁਣ ਪਾਰਟੀ ਜਦੋਂ ਵੱਜੀ, ਉਦਣ ਹੀ ਵੱਜਣੀ ਆ।
ਕਿਹੜੀ ਪਾਰਟੀ ਨੂੰ ਵੋਟ ਦੇਣੀ? ਕੋਈ ਪਾਰਟੀ ਤੇ ਕੋਈ ਕੰਮ ਤੇ ਕਰਦੀ ਨਹੀਂ ਚੱਜ ਨਾਲ, ਤੇ ਕਿਹਦੇ ਨੂੰ ਪਾਈਏ ਵੋਟ?
ਉਂਝ ਹਵਾ ਕਿਹਦੀ ਲੱਗਦੀ ਹੈ? ਕਿਹੜੀ ਪਾਰਟੀ ਦੀ ਹਵਾ ਲੱਗਦੀ ਹੈ?
ਇਹ ਤੇ ਸਾਰੇ ਲਈ ਦਰ ਕਿਹਦੀ ਹਵਾ ਲੱਗਣੀ।
ਨਹੀਂ, ਕੋਈ ਹੁੰਦਾ ਨਾ ਵੀ ਫਲਾਨੀ ਪਾਰਟੀ ਦਾ ਜ਼ਿਆਦਾ ਜ਼ੋਰ ਆ, ਆਹ ਨਹੀਂ ਪਤਾ ਲੱਗਦਾ ਕੋਈ ਵੀ ਕਿਹਦੀ, ਲੋਕੀ ਕਹਿੰਦੇ ਵੀ ਕਿਹੜੀ ਪਾਰਟੀ ਜਿੱਤੂਗੀ ਐਰਕਾਂ ਦੀ?
ਹੁਣ ਪਤਾ ਤੇ ਲੱਗਦਾ ਨਹੀਂ ਕਿਹੜੀ ਪਾਰਟੀ 'ਚ ਵੋਟ ਜਿੱਤੂਗੀ ਹੁਣ। ਇੱਥੇ ਤੇ ਝਾੜੂ ਵਾਲੇ ਜ਼ਿਆਦਾ ਵੱਜਣ ਡਏ ਆ।
ਝਾੜੂ ਵਾਲੇ ਜ਼ਿਆਦਾ ਵੱਜਣ?
ਹਾਂ।
ਅੱਛਾ।
ਭਾਈ, ਸਾਰੀਆਂ ਪਾਰਟੀਆਂ ਦਾ ਜ਼ੋਰ ਜੀ ਹੈ।
ਸਾਰੀਆਂ ਪਾਰਟੀਆਂ ਦਾ?
ਹਾਂਜੀ।
ਕਿਹੜੀ ਕਿਹੜੀ ਜ਼ਿਆਦਾ, ਕਿਹਦਾ?
ਜ਼ਿਆਦਾ ਜੀ ਹੁਣ ਤੁਹਾਨੂੰ ਕੀ ਦੱਸ ਸਕਦੇ ਹਾਂ, ਸਾਰਿਆਂ ਦਾ ਹੀ ਹੈ ਜੀ।
ਸਾਰੇ ਬੰਨੇ ਜ਼ੋਰ ਚੱਲਦਾ ਪੂਰਾ ਹੀ।
ਫੁੱਲ ਜ਼ੋਰ ਹੈ।
ਹਾਂਜੀ ਹਾਂਜੀ।
ਅੱਛਾ, ਜਿੱਥੇ
ਆਵਾਜ਼ ਭਾਜੀ ਸਾਰਿਆਂ ਦੀ ਨਾ ਬਰਾਬਰ ਦੀ ਚੋਟ ਆ।
ਬਰਾਬਰ ਟੱਕਰ ਹੋਊ।
ਗੱਲ ਆਂਦੀ ਆ, ਮੂੰਹੋਂ ਕੱਢ ਤੇ ਮੈਂ ਤੈਨੂੰ ਪਿੰਡੋਂ ਕੱਢਾਂ। ਇਹ ਕਰਕੇ ਸਭ ਬੰਦੇ ਜਿਹੜੇ ਆ ਨਾ, ਉਹ ਪੁਰਾਣੇ ਵਰਕਰ ਨਹੀਂ ਰਹਿ ਗਏ ਹੁਣ, ਨਵੀਂ ਤਕਨੀਕੀ, ਨਵੇਂ ਬੰਦੇ, ਨਵੀਆਂ ਖੇਡਾਂ, ਆਪਣਾ ਦਿਲ ਨਹੀਂ ਕਿਸੇ ਨੂੰ ਦਿੰਦੇ।
ਕੀ ਲੱਗਦਾ ਤੁਹਾਨੂੰ, ਗੁਪਤ ਵੋਟ ਪਊਗੀ ਫਿਰ? ਗੁਪਤ ਲੋਕ ਵੋਟ ਪਾਉਣਗੇ ਫਿਰ?
ਗੁਪਤ ਵੋਟਾਂ ਪੈਣੀਆਂ।
ਉਸਮੇ ਵਾਲੀ ਨੂੰ ਵੋਟ ਪਾਉਣੀ ਆ ਅਸੀਂ। ਸਭ ਨੂੰ ਭਾਜੀ ਮੌਕੇ ਬੜੇ ਦਿੱਤੇ ਆ, ਸਾਡੀ ਕੋਈ ਸੁਣਵਾਈ ਨਹੀਂ ਹੁੰਦੀ। ਜਿੰਨੇ ਚਿਰ ਵੋਟਾਂ ਹੁੰਦੀਆਂ ਵਾ, ਓਨੇ ਚਿਰ ਸਾਨੂੰ ਪੁੱਛਦੇ ਗਿੱਛਦੇ ਆ, ਬਾਅਦ ਚ ਕੋਈ ਨਹੀਂ ਆਉਂਦਾ ਜਾਂਦਾ।
ਕਿੱਦਾਂ ਮਨ ਬਣਾਇਆ ਐਰਕਾਂ ਵੀ?
ਐਤਕੀ ਅਸੀਂ ਜੋ ਵੀ ਕਰਨਾ, ਅਸੀਂ ਬੀਬੀ ਲਈ ਕਰਨਾ ਵਾ। ਬੀਬੀ ਨੂੰ ਵੋਟ ਪਾਉਣੀ ਆ, ਬੀਬੀ ਨੂੰ ਜਿਤਾਉਣਾ ਵਾ, ਬਸ।
ਇਹ ਪਾਰਟੀਆਂ ਚਾਰ ਆ, ਚਾਰ ਤੋਂ ਪਾਰਟੀਆਂ ਦਾ ਜ਼ੋਰ ਹੈਗਾ। ਵੋਟਾਂ ਜਿਹੜੀਆਂ ਗੁਪਤ ਪੈਣਗੀਆਂ, ਜੋ ਵੀ ਪੈਣੀਆਂ ਵਾ, ਜਿਹਨੂੰ ਵੀ ਪੈਣੀਆਂ ਅਜੇ।
ਜ਼ਿਆਦਾ ਕਿਹੜੀ ਪਾਰਟੀ ਦਾ ਜ਼ੋਰ ਤੁਸੀਂ ਵੇਖਦੇ ਹੋ?
ਜ਼ਿਆਦਾ ਅਜੇ ਕਿਸੇ ਦਾ ਗੋਲਮੋਲ ਜਿਹਾ ਹੀ ਆ ਜੀ। ਪਾਰਟੀ ਵੱਲੋਂ ਆਮ ਪਾਰਟੀ ਦਾ ਤੁਹਾਨੂੰ ਪਤਾ ਹੀ ਆ, ਜਿੰਨੇ ਕੁ ਕੰਮ ਹੋਏ ਤਾਂ ਆਮ ਲੋਕਾਂ ਨੂੰ ਵੀ ਪਤਾ ਹੀ ਹੈ ਕਿੰਨੇ ਕੰਮ ਹੋਏ ਆ। ਪਾਰਟੀ ਚਲੋ ਪਹਿਲੀ ਇਹ ਪਾਰਟੀਆਂ ਕੰਮ ਕਰ ਗਈਆਂ, ਕਾਂਗਰਸ ਪਾਰਟੀ ਕੰਮ ਕਰ ਗਈ ਆ, ਕਾਂਗਰਸ ਪਾਰਟੀ ਕਰ ਗਈ ਆ।
ਜਿਆਦੀ ਹਵਾ ਹੁਣ ਇਸ ਟਾਈਮ ਤੇ।
ਝੁਕਾਅ ਕਿਹਨਾਂ ਵੱਲ ਪਬਲਿਕ ਦਾ?
ਅਕਾਲੀਆਂ ਦੀ ਤੇ ਝਾੜੂ ਵਾਲਿਆਂ ਦੀ ਜ਼ਿਆਦੀ ਹੈ ਜੀ।
ਟੱਕਰ ਹੋਊਗੀ ਪੂਰੀ?
ਐ ਪੂਰੀ ਫਸਵੀਂ ਟੱਕਰ ਹੋ ਗਈ ਤੇ। ਹਾਂਜੀ ਹਾਂਜੀ।
ਹੋਰ ਕੋਈ ਉਮੀਦਵਾਰ ਵੀ ਕਿਸੇ ਰੇਂਜ 'ਚ ਹੈਗਾ?
ਨਹੀਂ ਜੀ, ਉਹਦੇ ਬਾਰੇ ਨਹੀਂ ਕੁਝ ਕਹਿ ਸਕਦੇ ਸਰ।
ਘਾਹ ਦੇ ਜਿਹਦੀ ਰੈਲੀ ਹੁੰਦੀ ਹੈ, ਸਾਰੇ ਇੱਕ ਵਾਰੀ ਉਹਦੇ 'ਚ ਹੀ ਸਾਰੇ ਚੱਲ ਜਾਂਦੇ ਆ, ਜਿਹਦੀ ਵੀ ਹੋਵੇ। ਕੀ ਪਤਾ ਲੱਗਦਾ ਵੀ ਹੁਣ ਕਿੱਧਰ ਜਾਣਾ ਕਿਸੇ ਨੇ, ਕਿੱਧਰ ਨਹੀਂ ਜਾਣਾ।
ਖੁੱਲ ਕੇ ਨਹੀਂ ਗੱਲ ਕਰਦੇ ਲੋਕ।
ਓਏ ਆਹੋ, ਜੇ ਕੱਲ ਹੀ ਤੇ ਉਹਦੀ ਭਗਵੰਤ ਮਾਨ ਆਈ ਰੋਡ ਸ਼ੋਅ ਹੋਈ ਤੇ ਤਾਂ ਵੀ ਨਹੀਂ ਪਤਾ ਲੱਗਦਾ ਵੀ ਕਿੰਨੀ ਕੁ ਦੁਨੀਆ ਸੀ। ਜੇ ਕੋਈ ਦੂਜਾ ਅਕਾਲੀ ਆਉਂਦਾ ਤੇ ਤਾਂ ਵੀ ਉਹ ਲੱਗਦਾ ਵੀ ਕਿ ਸਾਰੇ ਇਹਦੇ ਵੱਲ ਹੀ ਆ।
ਜਿਮਨੀ ਚੋਣ ਦੀ ਹਵਾ ਕਿਹੜੇ ਪਾਸੇ ਜਾ ਰਹੀ ਹੈ? ਕਿਹਦੀ ਜਿੱਤ ਹੋਏਗੀ?
ਐਤਕੀ ਜਿੱਤ ਹੋਊਗੀ ਵੀ ਐਉਂ ਜਾਪਦਾ ਵੀ ਜਿਵੇਂ ਉਸਮਾ ਲੜਕੀ ਜਿਹੜੀ ਖਲੋਤੀ ਆ, ਉਹ ਬਾਜੀ ਲਾਊਗੀ।
ਆਜ਼ਾਦ ਉਮੀਦਵਾਰ?
ਆਜ਼ਾਦ ਉਮੀਦਵਾਰ। ਤੇ ਉਹ ਤਾਂ ਚੋਣਾਂ ਤੇ ਬਥੇਰੀਆਂ ਵਾ ਹੁੰਦੀਆਂ ਤੇ ਜ਼ੋਰ ਤੇ ਸਾਰਿਆਂ ਦਾ, ਪਰ ਇਹਦੀ ਕੁਛ ਜ਼ਿਆਦੀ ਨੇਰੀ ਜਾਪਦੀ ਆ ਵੀ ਇੱਧਰ ਲੋਕ ਜਿਹੜੇ।
ਟੱਕਰ ਲੱਗਦੀ ਫੁੱਲ? ਫੁੱਲ ਟੱਕਰ ਲੱਗਦੀ ਹੈ।
ਬਰਾਬਰ ਬਰਾਬਰ ਦੀ ਚੋਟ ਆ, ਵਧੂਗੀ ਇਹ।
ਅੱਛਾ।
ਹਾਂਜੀ।
ਕਿਹੜੀ ਗੱਲੋਂ ਲੋਕ ਜ਼ਿਆਦਾ ਇਹਨੂੰ ਪਸੰਦ ਕਰਦੇ ਆ?
ਇਹਨਾਂ ਜ਼ਿਆਦਾ ਪਸੰਦ ਕਰਦੇ, ਇੱਕ ਤੇ ਇਹ ਆਮ ਪਾਰਟੀ ਦਾ ਇਹਨਾਂ ਨੇ ਕੇਸ ਜਿਹੜਾ ਲੜਿਆ ਸੀ, ਉਹਨੂੰ ਅੰਦਰ ਕਰਾਤਾ, ਉਹਦਾ ਕਰਕੇ ਲੋਕ ਜਿਹੜੇ ਪਲਟ ਚੁੱਕੇ ਆ। ਦੂਜੀ ਗੱਲ ਇਹ ਵੀ ਕਿਸੇ ਨੇ ਸੁਣਵਾਈ ਨਹੀਂ ਕੀਤੀ ਤੇ ਇਹ ਸਭ ਗਰੀਬਾਂ ਦੀ ਆਵਾਜ਼ ਉਠਾਊਗੀ। ਗਰੀਬਾਂ ਘਰ ਦੀ ਲੜਕੀ ਆ, ਸਮਾਜ ਦੇ ਨਾਲ ਲੋਕ ਜਿਹੜੇ ਤੁਰੇ ਆ।
ਆਜ਼ਾਦ ਉਮੀਦਵਾਰ ਨਾਲ ਜੁੜੇ ਹੋ ਤੁਸੀਂ ਫਿਰ?
ਅਸੀਂ ਆਜ਼ਾਦ ਉਮੀਦਵਾਰ ਨਾਲ ਵਾਂ। ਜਿੱਥੇ ਅੱਗੇ 70 ਸਾਲ ਇਹਨਾਂ ਨੂੰ ਪਾਈਆਂ, ਇਹਨਾਂ ਨੂੰ ਵੀ ਪਾ ਕੇ ਵੇਖ ਲਈਏ।
ਆ ਰਿਹਾ।
ਸਾਨੂੰ ਉਸਮੇ ਵਾਲੀ ਬੀਬੀ ਦਾ ਜ਼ੋਰ ਆ ਰਿਹਾ, ਪਤਾ ਲੱਗ ਰਿਹਾ ਕਿ ਉਸਮੇ ਵਾਲੀ ਬੀਬੀ ਜਿੱਤੂਗੀ, ਉਹਨੂੰ ਹੀ ਵੋਟ ਵੀ ਪਾਵਾਂਗੇ ਟੌਰ ਦੇ ਨਾਲ, ਸਭ ਕੁਝ ਕਰਾਂਗੇ। ਸਾਡੇ ਪੰਜਾਬ 'ਚ ਬਹੁਤ ਗੰਦ ਪਿਆ, ਸਾਡੇ ਮਹੱਲੇ 'ਚ ਸਮੈਕ ਦਾ, ਉਹ ਅਸੀਂ ਢਾਉਣਾ ਵਾ।
ਹੋਰ ਵੀ ਪਾਰਟੀਆਂ ਹੈਗੀਆਂ ਵਾ ਉਹਨਾਂ
ਹੋਰ ਵੀ ਪਾਰਟੀਆਂ ਨੂੰ ਪਾ ਪਾ ਅਸੀਂ ਵੇਖ ਲਿਆ ਬਸ।
ਬਹੁਤ ਮੌਕਾ ਨਹੀਂ, ਉਹਨਾਂ ਨੂੰ ਮੌਕਾ ਦੇਣਾ, ਉਸਮੇ ਵਾਲੀ ਮੈਡਮ ਨੂੰ ਮੌਕਾ ਦੇਣਾ ਵਾ।
ਵੋਟ ਅਸੀਂ
ਉਹ ਸਾਡੀ ਭੈਣ ਵਾ, ਸਾਡੀ ਨਾਲ ਸਾਡੇ ਖੜੀ ਆ, ਉਹਦੇ ਨਾਲ ਸਾਡੇ ਦੁੱਖ ਸੁਣ ਕੇ ਗਈ। ਅਸੀਂ ਉਹਨਾਂ ਨੂੰ ਬਹੁਤ ਸਾਰੇ ਦੁੱਖ ਸੁਣਾਏ ਆ। ਸਾਡੇ ਜਿਹੜੇ ਵੀਰ ਵਾ, ਸਾਡੇ ਭਰਾ ਵਾ, ਸਾਰੇ ਨਸ਼ਿਆਂ ਦੇ ਵਿੱਚ ਡੁੱਬ ਰਹੇ ਆ ਤੇ ਅਸੀਂ ਆਪਣੀ ਭੈਣ ਗਾੜੀ ਬੇਨਤੀ ਕੀਤੀ ਆ ਕਿ ਉਹਨਾਂ ਨੂੰ ਇਹਨਾਂ ਦੇ ਵਿੱਚੋਂ ਕੱਢੋ। ਉਹਨਾਂ ਦੇ ਛੋਟੇ ਛੋਟੇ ਬੱਚੇ ਆ ਤੇ ਉਹ ਗਲ ਰਹੇ ਆ ਤੇ ਮਹੱਲੇ ਦੇ ਵਿੱਚੋਂ ਨਸ਼ਾ ਢਾਉਣ, ਬਸ ਇਹੋ।
ਇਹ ਵੇਖੋ ਕਿ ਮੁੰਡਾ ਦੀਵਾਲੀ ਦੇ ਲਾਗੇ ਜਵਾਨ ਮੁੰਡਾ ਮਰਿਆ ਵਾ, ਕੋਈ ਪਿੱਪਲ ਆ ਉਹਦੇ ਥੱਲੇ, ਕਿਸੇ ਨੇ ਉਹਨੂੰ ਵੇਖਿਆ ਨਹੀਂ ਆ ਕੇ ਕਿਹਦਾ ਬੱਚਾ ਵਾ ਕਿਹਦਾ ਨਹੀਂ ਆ, ਤੇ ਨਾ ਕਿਸੇ ਨੇ ਪਛਾਣਿਆ ਵਾ ਤੇ ਨਾ ਕਿਸੇ ਨੇ ਦੱਸਿਆ ਹੀ ਆ, ਮਹੱਲੇ ਵਾਲੇ ਨੇ ਵੀ ਨਹੀਂ ਦੱਸਿਆ ਕਿਸੇ ਨੇ। ਉਹ ਜਵਾਨ ਉਹ ਵੀ ਕਿਸੇ ਦਾ ਪੁੱਤ ਹੀ। ਇਹ ਸਮੈਕਾ ਵੇਚ ਵੇਚ ਕੇ ਤੇ ਲੋਕਾਂ ਦਾ ਬਰਬਾਦੀ ਕਰਨ ਡਿਆ ਆ ਤੇ ਆਪਣੇ ਘਰ ਵੱਡੇ ਵੱਡੇ ਬਣਾਉਣ ਡਿਆ ਆ ਤੇ ਇੱਥੇ ਗਾਲਣ ਡਏ ਬੱਚੇ ਸਾਰੇ, ਗਾਲ ਤੇ ਬੱਚੇ ਅਗਲਿਆਂ ਨੇ। ਲੱਗਦੀ ਉਹਨੂੰ ਹੀ ਉਸਮੇ ਵਾਲੀ ਬੀਬੀ ਨੂੰ ਪਾਉਣੀ ਵੋਟ, ਟੌਰ ਨਾ ਪਾਉਣੀ। ਝਾੜੂ ਵਾਲੇ ਨੂੰ ਬਹੁਤ ਵੋਟ ਪਾ ਕੇ ਅਸੀਂ ਜਿਤਾਇਆ ਟੌਰ ਨਾਲ। ਐਕਦੀ ਅਸੀਂ ਬੀਬੀ।
ਪਿਛਲੀ ਵਾਰ ਝਾੜੂ ਨੂੰ ਵੋਟ ਪਾਈ ਸੀ?
ਹਾਂਜੀ ਹਾਂਜੀ, ਆਖਦੀ ਅਸੀਂ ਉਸਮੇ ਵਾਲੀ ਬੀਬੀ ਨੂੰ ਪਾਉਣੀ ਆ।